ਆਵਾਮ ਨੂੰ ਪੂਰੀ ਨੂੰ ਆਪਣੀ ਆਵਾਜ਼ ਉਠਾਉਣੀ ਚਾਹੀਦੀ ਆ। ਠੀਕ ਆ, ਤੁਸੀਂ ਪਸ਼ੂਆਂ ਨੂੰ ਪਿਆਰ ਕਰਦੇ ਆ, ਉਹ ਗਾਵਾਂ ਦੁੱਧ ਦਿੰਦੀਆਂ, ਪਰ ਜਦੋਂ ਤੱਕ ਉਹ ਦੁੱਧ ਦਿੰਦੀਆਂ, ਉਦੋਂ ਤੱਕ ਤਾਂ ਤੁਸੀਂ ਉਹਨਾਂ ਨੂੰ ਮਾਵਾਂ ਵਾਂਗੂ ਪਾਲਦੇ ਆ, ਪਰ ਜਦੋਂ ਦੁੱਧ ਦੇਣਾ ਬੰਦ ਕਰਦੀਆਂ, ਉਦੋਂ ਯਾਰ ਚੱਕ ਕੇ ਤੁਸੀਂ ਸੜਕ ਤੇ ਛੱਡ ਦਿੰਦੇ ਆ ਵੀ ਕਿਸੇ ਦਾ ਪਰਿਵਾਰ ਮਰ ਜਾਏ, ਕਿਸੇ ਦਾ ਕੋਈ ਰਾਜਵੀਰ ਜਵੰਦਾ ਤੁਰ ਜਾਏ, ਹੈਂ। ਤੇ ਡਾਕਟਰਾਂ ਦਾ ਆਹ ਦੇਖ ਲਓ ਹਾਲ, ਜੇ ਡਾਕਟਰਾਂ ਤੇ ਵੀ ਕਾਰਵਾਈ ਨਾ ਕੀਤੀ ਤੇ ਭਾਜੀ ਏਦਾਂ ਤਾਂ ਆਉਣ ਵਾਲੇ ਜਿਹੜੇ ਲੱਖਾਂ ਵਰਿੰਦਰ ਘੁੰਮਣ ਆ, ਉਹ ਤੁਰ ਜਾਣਗੇ। ਡਾਕਟਰ ਤਾਂ ਆਪਣੀ ਮਨਮਰਜ਼ੀ ਕਰਨਗੇ ਨਾ, ਇਹਨਾਂ ਤੇ ਕੋਈ ਹੁਣ
ਚਿੰਤਾ ਦਾ ਵਿਸ਼ਾ ਇਹ ਵੀ ਹੈ, ਆਪਾਂ ਕਹਿੰਦੇ ਹਾਂ ਵੀ ਡਾਕਟਰ ਕਈ ਵਾਰ ਕਹਿੰਦੇ ਵੀ ਤੁਸੀਂ ਲੇਟ ਹੋ ਗਏ, 10 ਮਿੰਟ ਲੇਟ ਹੋ ਗਏ, 5 ਮਿੰਟ ਲੇਟ ਹੋ ਗਏ, ਨਹੀਂ ਸੀ ਬਚਾ ਲੈਂਦੇ। ਉਹ ਤਾਂ ਪਹਿਲਾਂ ਹੀ ਹਸਪੀਟਲ ਵਿੱਚ ਸੀ ਕਿ ਮਸ਼ੀਨਰੀ ਉਹਨਾਂ ਕੋਲ ਸੀ, ਡਾਕਟਰ ਉਹਨਾਂ ਕੋਲ ਸੀ, ਕਾਰਡੀਓਲੋਜਿਸਟ ਉਹਨਾਂ ਕੋਲ ਸੀ।
ਡੈਫੀਨਿਟਲੀ।
ਐਂਡ ਈਵਨ then ਉਹ ਉਹਨੂੰ ਸੇਵ ਨਹੀਂ ਕਰ ਸਕੇ।
ਉਹ ਮਹਾਰਾਜ ਗੱਲਾਂ ਬਾਤਾਂ ਕਰਦਾ ਗਿਆ, ਹੱਸਦਾ ਖੇਡਦਾ ਗਿਆ। ਉਹਦੀ ਵੀਡੀਓ ਸੀਟੀ ਸਕੈਨ ਯਾਰ ਜਦੋਂ ਹੋਣ ਡਈ ਆ, ਉਹ ਮਸ਼ੀਨ 'ਚ ਪਾਉਣ ਡਿਆ, ਉਹ ਐ ਕਰਦਾ ਜਾਂਦਾ ਯਾਰ, ਗੱਲਾਂ ਬਾਤਾਂ ਕਰਦਾ ਗਿਆ ਵੀ ਕੋਈ ਗੱਲ ਨਹੀਂ ਯਾਰ, ਮੈਂ ਆਇਆ। ਉਹ ਤਾਂ ਕੋਈ ਹੈ ਹੀ ਨਹੀਂ ਵੀ ਉਹ ਤਾਂ ਕੋਈ ਦਿਲ ਦਾ ਦੌਰੇ ਦੀ ਵਾਲੀ ਕੋਈ ਮੈਨੂੰ ਤਾਂ ਗੱਲ ਹੀ ਨਹੀਂ ਲੱਗੀ।
ਲੱਗਦਾ ਹੀ ਨਹੀਂ।
ਉਹ ਤਾਂ ਇਹਨਾਂ ਕੋਲੋਂ ਕੋਈ ਕੋਤਾਹੀ ਹੋਈ ਆ। ਸਰਕਾਰ ਨੂੰ ਮੈਂ ਅਪੀਲ ਕਰਦਾ ਭਾਈ ਵੀ ਤੁਸੀਂ ਇਹਨਾਂ ਦੀ ਜਾਂਚ ਕਰੋ, ਬਰੀਕੀ ਨਾਲ ਜਾਂਚ ਕਰੋ, ਇਹਨਾਂ ਤੇ ਐਕਸ਼ਨ ਲਓ ਯਾਰ, ਜਿਹੜੇ ਇਹੋ ਜਿਹੇ ਹਸਪੀਟਲ ਨੂੰ ਸੀਲ ਕਰੋ, ਡੈਫੀਨਿਟਲੀ ਹੋਣਾ ਚਾਹੀਦਾ, ਤਾਂ ਕਿ ਵਰਿੰਦਰ ਘੁੰਮਣ ਹੋਰ ਨਾ ਕਿਸੇ ਦਾ ਮਰੇ, ਹੋਰ ਨਾ ਕਿਸੇ ਦਾ ਮਾਂ ਦਾ ਪੁੱਤ ਜਾਵੇ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ
ਪਹਿਲੇ ਵੀ।